ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਵਹਿੜਾਂ ਸੂਈਆਂ ਐਵੇਂ ਤੇ ਤਿੰਨ ਦਿਖਾਵਾਂਗੇ ਪਾਲਕ ਬੱਚੀਆਂ ਤੁਹਾਨੂੰ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਜੀ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ ਜੀ।
ਜ਼ਿਲ੍ਹਾ ਮਲੇਰਕੋਟਲਾ ਪੈ ਗਿਆ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਹੈਗਾ ਜੀ 8544825610 ਜੀ।
8544825610।
25610 ਜੀ।
ਜਿਹੜੇ ਆਪਾਂ ਪਹਿਲਾ ਨੰਬਰ ਤੇ ਬੈਠ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਭਰਾ।
ਦੂਜਾ ਸੂਆ ਤੇ ਜੇਰ ਜਰੋਕਿਆ ਜਾਵਾਂ?
ਜੇਰ ਦੀ ਐਨ ਗਰੰਟੀ ਆ ਭਰਾ। ਰਾਤ ਇਹ 1:30 ਵਜੇ ਸੂਈ ਆ ਗਈ।
ਠੀਕ ਹੈ।
ਸਵੇਰੇ 6 ਕਿਲੋ ਬੌਲਾ ਕੇ ਚੋਇਆ ਸੀਗਾ ਬਾਈ।
ਠੀਕ ਹੈ।
ਚਵਾ ਚਵੂ ਦੀ ਬਾਹਲੀ ਚੰਗੀ ਆ ਗਈ।
ਠੀਕ ਹੈ।
ਹਾਂਜੀ।
ਬੱਚਾ ਕੀ ਦੇ ਦੇਣੇ?
ਬੱਸੀ ਆ ਭਰਾ ਇਹਦੇ ਪਿੱਛੇ।
ਉਹ ਬੈਠੇ ਬੱਚੇ ਹਨਾ।
ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਮਾਲ ਆਪਾਂ ਨੂੰ ਦੁੱਧ ਵਾਲਾ ਵੇਚ ਕੇ ਪਾ ਦੂ?
ਬੱਚੇ ਦੀ ਤਾਂ ਇਹ ਕਰਦੀ ਆ, ਤਾਂ ਬਾਹਰ ਨੂੰ ਭੱਜਦੀ ਆ ਬਾਈ। ਲੈਣੀ ਹਰੇਕ ਵੀਰ ਨੇ ਆਪਦੇ ਸਮਝ ਨਾਲ ਆ। ਮੇਰੇ ਹਿਸਾਬ ਦੇ ਨਾਲ ਬਈ ਇਹ 30 ਤੋਂ 35 ਦੇ ਵਿੱਚ ਪਾ ਦੂ।
ਕਹਿੰਦਾ ਭਾਵੇਂ 30 ਕਿਲੋ ਤੋਂ ਪਾਰ ਵਾਲੀ ਬੈੜ ਹੈਗੀ ਆ।
ਪਾਰ ਵਾਲੀ ਆ ਬਾਈ।
ਤੇ ਇੱਕ ਚੀਜ਼ ਹੋਰ ਆ, ਥਣ ਚਾਹੇ ਇਹੋ ਜਿਹਾ ਲੱਗਿਆ ਵਾ, ਚਾਹੇ ਵੀਰ ਹੱਥੀ ਚੋਲੇ ਚਾਹੇ ਮਸ਼ੀਨੀ ਹਨਾ।
ਚਾਹੇ ਮਸ਼ੀਨੀ ਚੋਲੇ ਚਾਹੇ ਹੱਥੀਂ ਚੋਲੇ ਭਰਾ, ਜਮਾ ਓਕੇ ਆ ਗਈ ਭਰਾ।
ਠੀਕ ਹੈ। ਚੋਣ ਚ ਵਾ ਇੱਕ ਨੰਬਰ ਆ। ਰੇਟ ਇਹਦਾ ਕੀ ਰੱਖਿਆ ਆਪਾਂ?
ਇਹ ਬਾਈ ਮੁੱਲ ਨਹੀਂ ਕਰਨਾ ਹੈਗਾ ਢਿੱਲੋਂ, ਇਹ 1,33,000 ਦੀ ਦੇਣੀ।
1,33,000 ਦੀ।
33,000।
ਮਗਰ ਆ ਗਈ ਬੱਚੀ ਇਹਦੇ ਹਨਾ।
ਮਗਰ ਬੱਸੀ ਆ।
ਸੋ ਮਗਰ ਬੱਚੀ ਹੈ 1,33,000 ਦੀ। ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਜਿੰਦ ਜਾਨ ਜਾਤ ਪਾਤ ਬੱਚੀ ਦੇ ਵਿੱਚ ਬਹੁਤ ਆ। ਦੂਜਾ ਸੂਆ ਸੂਈ ਸਵਾਈ ਆ। ਤੇ ਬਾਕੀ ਥਣਾਂ ਦੇ ਵਿੱਚ ਸਪੇਸ ਦੇਖੋ, ਮੂਹਰਲੇ ਥਣਾਂ ਦੇ ਵਿੱਚ 1.25 ਫੁੱਟ ਦੀ ਵਿੱਥੀ ਪਈ ਆ ਤੇ ਨਾੜਾ ਨੂੜਾ ਬਹੁਤ ਆ, ਗੁੰਦੀ ਪਈ ਆ। ਦੰਦੋਂ ਜਵਾਨ ਆ ਬਿਲਕੁਲ।
ਦੰਦੋਂ ਬਾਈ ਕੰਨੀਆਂ ਖੜੀਆਂ, ਕੰਨੀਆਂ ਖੜੀਆਂ ਨੇਗੀਆਂ।
ਠੀਕ ਆ, ਕੰਨੀਆਂ ਖੜੀਆਂ ਹਾਲੇ ਹਨਾ, ਖੜੀਆਂ ਕੰਨੀਆਂ ਜਮਾ। 1,35,000, 33,000 ਮਾਨਤਾਨ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ।
33। ਬਸ ਇਹ ਚੋਂ ਸੋੜ ਸੱਪਾ ਹੀ ਹੋਣਾਗਾ ਭਰਾ।
ਠੀਕ ਹੈ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਵੈੜ ਦੇਖੀ ਨੇ, ਕਦੋਂ ਦੀ ਸੂਈ ਪਈ?
ਇਹਨੂੰ ਬਾਈ ਅੱਜ ਹੋ ਗਏ 4-5 ਦਿਨ ਸੂਈ।
4-5 ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਹੈ ਪਿੱਛੇ?
ਬੱਚਾ ਇਹਦੇ ਮਗਰ ਬੱਸਾ ਗਾ ਬਾਈ।
ਠੀਕ ਹੈ। ਦੁੱਧ ਕਿੰਨਾ ਕੁ ਹਾਜ਼ਰਾ ਹੁਣ?
ਦੁੱਧ ਬਾਈ ਇਹਦੇ ਥੱਲੇ ਇਸ ਟਾਈਮ 27-28 ਕੰਡੇ ਵਾਲਾ ਹੋਊਗਾ, ਕਹਿਣ ਦਾ ਨਹੀਂ ਹੈਗਾ।
ਕਹਿੰਦਾ ਆਪਾਂ ਜੇ ਕੋਈ ਵੀਰ ਸਾਈ ਕਰਦਾ 26 ਕਿਲੋ, 13 ਕਿਲੋ ਪਰ ਟਾਈਮ ਦਾ ਨਿਬੜੂ ਜਾਵਾਂ।
ਪਾਰ ਟਾਈਮ ਦਾ ਨਿਬੜੂ, ਪਾਊਗੀ 35 ਕਿਲੋ ਗਰੰਟੀ ਦੇ ਨਾਲ, ਆਪਦੇ ਖਾਸ ਬੰਦਿਆਂ ਕੋਲੋਂ ਆਈ ਹੈਗੀ।
ਠੀਕ ਹੈ। 26-27 ਕਿਲੋ ਇਸ ਵਕਤ ਹਾਜ਼ਰ ਆ ਜਾਵਾਂ।
ਇਸ ਵਕਤ ਹਾਜ਼ਰ ਹੈਗਾ ਬਾਈ।
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ।
ਜਮਾ ਓਕੇ ਆ ਗਈ ਬਾਈ।
ਜੇਰ ਜੂਰ ਓਕੇ ਜਾਵਾਂ।
ਜੇਰ ਦੀ ਜਮਾ ਓਕੇ ਆ ਗਈ ਵੀਰ।
ਸੋ ਵੀਰੋ ਧਾਰਾਂ ਵਗੈਰਾ ਦੇਖੋ ਜੀ, ਸੋਹਣੀਆਂ ਸਾਫ ਸੁਥਰੀਆਂ, ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ ਤੇ ਜਿੱਥੇ ਮਰਜ਼ੀ ਖੜਾ ਕੇ ਚੋਲੋ, ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ।
ਨਾ।
ਵਾ ਠੀਕ ਆ। ਤੇ ਇਹਦਾ ਰੇਟ ਆਪਾਂ ਕੀ ਰੱਖਿਆ ਜੀ?
ਇਹ ਬਾਈ ਦੇਵਾਂਗੇ 1,25,000 ਦੀ।
1,25,000 ਦੀ।
25,000।
ਸੋ ਦੋ ਬੈੜਾਂ ਦਿਖਾਤੇ ਆਪਾਂ, ਤਾਜ਼ੀਆਂ ਸੂਈਆਂ ਵੀ ਆ, ਬੱਚੇ ਨਾਲ ਆ ਜਮਾ ਇਹਨਾਂ ਦੇ। ਸੋ ਵੀਰੋ, ਪਹਿਲੇ ਨੰਬਰ ਵਾਲੀ ਗਾਂ ਦੀ ਬੱਚੀ ਤੇ ਉਹ ਬੱਚਾ, ਦੋਨੇ ਬੱਚੇ ਨਾਲ ਆ ਜਮਾ। ਤੇ ਅੱਗੇ ਆਪਾਂ ਦੇਖੀ ਜਾਂਦੇ ਬੱਚੀਆਂ ਤਿੰਨ, ਹਨਾ?
ਹਾਂਜੀ।
ਇਹ ਜੋੜਾ ਆਪਾਂ ਇੱਕ ਦੇਖੇ ਨੇ ਚ ਬੱਚਿਆਂ ਦੀ ਕਿੰਨੀ ਕੁ ਉਮਰ ਹੋਵੇ ਇਹਨਾਂ ਦੀ?
ਇਹ ਬਾਈ ਆ ਹੈਗੀ ਆ ਕਿ 3 ਮਹੀਨੇ 16 ਕੁ ਦਿਨਾਂ ਦੀ ਆ, 3 ਮਹੀਨਿਆਂ ਦੀ ਆ ਬਾਈ।
ਠੀਕ ਹੈ, 3 3 3.5 ਮਹੀਨਿਆਂ ਦੀ ਹਨਾ? ਥਣ ਥਣ ਚਾਰ ਹੀ ਇਹਨਾਂ ਦੇ।
ਹਾਂ, ਆ ਚਾਰ ਥਣ ਚਾਰ ਨੇ ਬਾਈ, ਵਧੀਆ ਝੋਲੀ ਵਾਲੀਆਂ ਨੇ, ਕੋਈ ਨਾਲ ਭੂਰ ਸਾਂਗ ਨਹੀਂ।
ਠੀਕ ਹੈ,
ਦੇਖ।
ਠੀਕ ਹੈ। ਤੇ ਵਧੀਆ ਚੰਗੇ ਰਿਕਾਰਡ ਵਾਲੀਆਂ।
ਹਾਂਜੀ।
ਇਹ ਰੇਟ ਕੀ ਰੱਖਿਆ ਇਹਨਾਂ ਦਾ?
ਇਹ ਬਾਈ ਫਾਰਮ ਦੀਆਂ ਬੱਸੀਆਂ ਨੇਗੀਆਂ, ਕੋਈ ਐ ਨਹੀਂ ਹੈਗਾ ਵੀ ਆਮ ਘਰ ਦੀਆਂ ਨੇਗੀਆਂ।
ਠੀਕ ਹੈ,
ਰੇਟ ਬਾਈ ਫੋਨ ਤੇ ਕਰ ਲਾਂਗੇ ਜਾਇਜ਼।
ਠੀਕ ਹੈ। ਤੇ ਅੱਗੇ ਤੀਜੀ ਆਪਾਂ ਐਰ ਸ਼ਹਿਰ ਵਾਲੀ ਦੇਖੀ ਜਾਂਦੇ ਹਾਂ।
ਮੇਰੇ ਰਿਕਾਰਡ ਵਾਲੀਆਂ ਨੇਗੀਆਂ, ਇਹਨਾਂ ਦੇ ਸੀਮਨਾਂ ਦੀ ਡਿਟੇਲ ਮਿਲ ਜੂਗੀ, ਇਹਦੇ ਵੀ ਮਿਲ ਜੂਗੀ।
ਠੀਕ ਹੈ, ਇਹ ਐਰ ਸ਼ਹਿਰ ਦੀ ਉਮਰ ਕਿੰਨੀ ਕੁ ਹੋਊਗੀ?
ਇਹ ਬਾਈ 4 ਮਹੀਨਿਆਂ ਦੀ ਹੈਗੀ।
ਤੇ 4 ਮਹੀਨਿਆਂ ਦੀ ਇਹ ਬੱਚੀ ਆ, ਥਣ ਇਹਦੇ ਵਿੱਚ ਆ ਰਹੀ ਹੈ, ਹਨਾ?
ਹਾਂ ਜੀ,
ਠੀਕ ਹੈ, ਤਿੰਨ ਆਪਣੇ ਕੋਲ ਪਾਲਕ ਬੱਚੀਆਂ, ਦੋ ਬਹਿੜਾਂ ਤਾਜ਼ੀਆਂ ਸੂਈਆਂ ਵੀਆਂ।
ਦੋ ਬੈੜਾਂ।
ਪਿੰਡ ਮੁਬਾਰਕਪੁਰ ਚੁੰਗਾ, ਮਲੇਰਕੋਟਲਾ ਜ਼ਿਲ੍ਹੇ ਦਾ ਪਿੰਡ ਆ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।